ਆ ਬਿਲਕੁਲ ਜੀ, ਜਿਵੇਂ ਤੁਸੀਂ ਆਖਿਆ ਕਿ ਰਣਸੀਂਹ ਕਲਾਂ ਨਵੀਆਂ ਮੁਹਿੰਮਾਂ ਸ਼ੁਰੂ ਕਰਨ ਵਾਲਾ ਮੋਹਰੀ ਪਿੰਡ ਰਹਿੰਦਾ ਏ ਤੇ ਨਵੀਆਂ ਮੁਹਿੰਮਾਂ ਸ਼ੁਰੂ ਕਰਦਾ ਰਣਸੀਂਹ ਕਲਾਂ। ਹੁਣ ਨਵੀਂ ਮੁਹਿੰਮ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਨ ਲਈ ਇੱਕ ਨਵੀਂ ਸ਼ੁਰੂ ਕੀਤੀ ਹੈ ਕਿ ਨਸ਼ਾ ਮੁਕਤੀ ਦਾ ਅਭਿਆਨ, ਰਣਸੀਂਹ ਕਲਾਂ ਬਣੂਗਾ ਪੰਜਾਬ ਦੀ ਸ਼ਾਨ। ਰਣਸੀਂਹ ਕਲਾਂ ਨੇ ਇੱਕ ਨਿਵੇਕਲਾ ਫੈਸਲਾ ਕੀਤਾ। ਤੁਸੀਂ ਹੈਰਾਨ ਹੋਵੋਗੇ ਕਿ ਨਸ਼ੇ ਵਾਲਿਆਂ ਨੂੰ ਤਾਂ ਲੋਕ ਨਫ਼ਰਤ ਕਰਦੇ ਆ, ਲੋਕ ਉਹਨਾਂ ਨੂੰ ਚੰਗਾ ਮਾੜਾ ਬੋਲਦੇ ਆ, ਕਿ ਰਣਸੀਂਹ ਕਲਾਂ ਦੀ ਗ੍ਰਾਮ ਪੰਚਾਇਤ ਨੇ ਕੀ ਕੀਤਾ? ਰਣਸੀਂਹ ਕਲਾਂ ਦੀ ਗ੍ਰਾਮ ਪੰਚਾਇਤ ਨੇ ਕੀਤਾ ਕਿ ਨਸ਼ਾ ਛੱਡਣ ਵਾਲਿਆਂ ਨੂੰ ਪੈਸੇ ਦੇਣੇ ਆ, ਨਸ਼ਾ ਮੁਕਤ ਹੋਣ ਵਾਲੇ ਪਰਿਵਾਰਾਂ ਨੂੰ ਗਿਆਰਾਂ ਹਜ਼ਾਰ ਰੁਪਇਆ ਦੇਣਾ। ਇਹ ਰਣਸੀਂਹ ਕਲਾਂ ਦੀ ਖਾਸੀਅਤ ਆ ਕਿ ਨਸ਼ਾ ਮੁਕਤ ਹੋਣ ਵਾਲੇ ਪਰਿਵਾਰਾਂ ਨੂੰ ਪੈਸੇ ਦਿੱਤੇ ਜਾਣੇ ਆ, ਨਸ਼ਾ ਮੁਕਤ ਹੋਣ ਵਾਲੇ ਨੌਜਵਾਨਾਂ ਨੂੰ ਇਨਾਮੀ ਰਾਸ਼ੀ ਦਿੱਤੀ ਜਾਣੀ ਹੈ, ਪ੍ਰਸ਼ੰਸਾ ਪੱਤਰ ਜਾਣੇ ਦਿੱਤੇ ਜਾਣੇ ਆ। ਇਹ ਨਵਾਂ ਕੰਮ ਜਿਹੜਾ ਰਣਸੀਂਹ ਕਲਾਂ ਨੇ ਸ਼ੁਰੂ ਕੀਤਾ ਜੀ।
ਅਹ ਸਰਕਾਰਾਂ ਵੱਲੋਂ ਵੀ ਬਹੁਤ ਉਪਰਾਲੇ ਕੀਤੇ ਜਾ ਰਹੇ ਨੇ ਜੀ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਤੇ ਜਿਵੇਂ ਤੀਹ ਤੀਹ ਇਕੱਤੀ ਦੀ ਲਾਸਟ ਵੀ ਦਿੱਤੀ ਗਈ ਹੈਗੀ ਹੈ। ਅਹ ਕਿਵੇਂ ਤੁਸੀਂ ਇਹਨੂੰ ਚੁਣ ਰਹੇ ਹੋ, ਅਹ ਕਿਸ ਤਰੀਕੇ ਨਾਲ ਉਹ ਪਰਿਵਾਰ ਲੱਭ ਰਹੇ ਹੋ ਔਰ ਕਿੱਦਾਂ ਉਹਨਾਂ ਨੂੰ ਜਿਹੜਾ ਨਸ਼ੇ ਤੋਂ ਮੁਕਤ ਕਰ ਰਹੇ ਹੋ?
ਅਸਲ ਇਕੱਤੀ ਮਈ ਚ ਕੱਲਾ ਪੂਰੇ ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਪਹਿਲਾ ਪਿੰਡ ਹੀ ਹੋਊਗਾ ਰਣਸੀਂਹ ਕਲਾਂ, ਜਿਹੜੇ ਪਿੰਡ ਨੇ ਏਡੇ ਵੱਡੇ ਪੱਧਰ ਤੇ ਇਹ ਮੁਹਿੰਮ ਸ਼ੁਰੂ ਕੀਤੀ ਹੈ ਤੇ ਉਹਨੂੰ ਸਫਲ ਕਰਨ ਲਈ ਕੋਸ਼ਿਸ਼ਾਂ ਕੀਤੀਆਂ। ਔਰ ਮੈਨੂੰ ਖੁਸ਼ੀ ਹੈ ਕਿ ਸਾਡਾ ਪਿੰਡ ਪਹਿਲਾਂ ਵੀ ਮੈਂ ਕਹਾਂ ਵੀ ਸਤਾਨਵੇਂ ਅਠਾਨਵੇਂ ਪਰਸੈਂਟ ਜਿਹੜਾ ਨਸ਼ਾ ਮੁਕਤ ਹੈ, ਔਰ ਜਿਹੜੇ ਜਿਹੜੇ ਦੋ ਕੁ ਪਰਸੈਂਟ ਜਾਂ ਤਿੰਨ ਪਰਸੈਂਟ ਨਸ਼ਾ ਮੁਕਤ ਹੋਣ ਵਾਲੇ ਰਹਿੰਦੇ ਆ, ਉਹਦੇ ਲਈ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ ਕਿ ਜਿਹੜੇ ਪਰਿਵਾਰ ਸਾਡੇ ਕੋਲ ਸੌ ਪਰਸੈਂਟ ਨਸ਼ਾ ਮੁਕਤ ਹੋ ਕੇ ਆਉਣਗੇ, ਉਹਨਾਂ ਨੂੰ ਪਹਿਲੇ ਸਟੈਪ 'ਚ, ਜਿਹੜੇ ਇਕੱਤੀ ਮਈ ਤੱਕ ਅਸੀਂ ਪਹਿਲਾ ਸਟੈਪ ਮੰਨਦੇ ਆ, ਉਹਨਾਂ ਨੂੰ ਗਿਆਰਾਂ ਹਜ਼ਾਰ ਰੁਪਈਆ ਦਾ ਇਨਾਮੀ ਰਾਸ਼ੀ ਤੇ ਨਾਲ ਪ੍ਰਸ਼ੰਸਾ ਪੱਤਰ ਦੇਣਾ। ਜਿਹੜੇ ਅਗਲੇ ਮਹੀਨੇ ਜੂਨ ਜੁਲਾਈ ਤੱਕ ਸਾਡੇ ਕੋਲੇ ਆਉਣਗੇ, ਉਹਨਾਂ ਨੂੰ ਇਕਵੰਜਾ ਸੌ, ਇਕੱਤੀ ਸੌ, ਇੱਕੀ ਸੌ, ਗਿਆਰਾਂ ਸੌ, ਅਸੀਂ ਹਰੇਕ ਪਰਿਵਾਰ ਨੂੰ ਯਾਨੀ ਪੈਸੇ ਦੇਣੇ ਆ। ਔਰ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਨੌਜਵਾਨ ਸਾਡੇ ਨਸ਼ਾ ਮੁਕਤ ਹੋਣ ਵਾਲੇ ਆ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਨਿੱਤ ਅਸੀਂ ਉਹਨਾਂ ਨੂੰ ਜਿੱਥੇ ਲੱਗਦਾ ਕਿ ਸਾਨੂੰ ਜੇ ਨਸ਼ਾ ਮੁਕਤ ਕੇਂਦਰ ਦੇ ਵਿੱਚ ਛੱਡਣਾ ਪਵੇ, ਉਹਨੂੰ ਨਸ਼ਾ ਮੁਕਤੀ ਕੇਂਦਰ 'ਚ ਛੱਡ ਰਹੇ ਹਾਂ। ਜੇ ਕੋਈ ਨੌਜਵਾਨ ਪਹਿਲੇ ਸਟੈਪ ਤੇ ਆ, ਉਹਨੂੰ ਐਮਡੀ ਡਾਕਟਰ ਤੋਂ ਅਸੀਂ ਉਹਨਾਂ ਨੂੰ ਕੋਲੇ ਲਿਜਾ ਕੇ ਉਹਨਾਂ ਦਾ ਇਲਾਜ ਵੀ ਕਰਾ ਰਹੇ ਹਾਂ। ਔਰ ਸਾਡੀ ਕੋਸ਼ਿਸ਼ ਆ ਕਿ ਅਸੀਂ ਇਕੱਤੀ ਮਈ ਤੱਕ ਰਣਸੀਂਹ ਕਲਾਂ ਪੂਰੀ ਪੰਜਾਬ ਦੀ ਸ਼ਾਨ ਬਣੇ, ਦੇਸ਼ ਦੀ ਸ਼ਾਨ ਬਣੇ ਰਣਸੀਂਹ ਕਲਾਂ ਨਸ਼ਾ ਮੁਕਤ। ਅਸੀਂ ਬਿਲਕੁਲ ਜੀ, ਅਸੀਂ ਆਪਣੇ ਉਹ ਪਰਿਵਾਰ ਨੂੰ ਸੌ ਪਰਸੈਂਟ ਉਹ ਪਰਿਵਾਰ ਨੂੰ ਅਸੀਂ ਨਸ਼ਾ ਮੁਕਤ ਮੰਨਾਂਗੇ ਜਿਹੜਾ ਪਰਿਵਾਰ ਨਾ ਤਾਂ ਕੋਈ ਰਵਾਇਤੀ ਨਸ਼ਾ, ਨਾ ਭੰਗ, ਨਾ ਅਫੀਮ, ਨਾ ਭੁੱਕੀ ਇਹ ਵਰਤਦਾ ਹੋਵੇ, ਨਾ ਤੰਬਾਕੂ ਵਰਤਦਾ ਹੋਵੇ, ਨਾ ਕੋਈ ਮੈਡੀਕਲ ਸਟੋਰ ਤੋਂ ਜਿਹੜੀਆਂ ਪਾਬੰਦੀਸ਼ੁਦਾ ਦਵਾਈਆਂ ਲੈ ਕੇ ਵਰਤਦਾ ਹੋਵੇ, ਨਾ ਸ਼ਰਾਬ ਪੀਂਦਾ ਹੋਵੇ, ਤੇ ਨਾ ਜਿਹੜਾ ਸਭ ਤੋਂ ਖਤਰਨਾਕ ਨਸ਼ਾ ਜਿਹੜਾ ਚਿੱਟੇ ਦਾ ਤੇ ਹੀਰੋਇਨ ਦਾ, ਨਾ ਕੋਈ ਉਹ ਨਸ਼ਾ ਵਰਤਦਾ ਹੋਵੇ। ਅਸੀਂ ਉਹ ਪਰਿਵਾਰ ਨੂੰ ਸੌ ਪਰਸੈਂਟ ਨਸ਼ਾ ਮੁਕਤ ਮੰਨਦੇ ਹਾਂ।
ਪੈਸਾ ਕਿੰਨਾ ਟਾਈਮ ਦੋਗੇ ਆਪ ਪੈਸਾ?
ਅਹ ਜਿਹੜਾ ਜੀ ਇਨਾਮ ਦੇਣਾ, ਇਹ ਤਾਂ ਅਸੀਂ ਇੱਕ ਵਾਰ ਕੋਈ ਦੇਣਾ। ਜੇ ਕੋਈ ਪਰਿਵਾਰ ਸਾਡੇ ਕੋਲ ਨਸ਼ਾ ਮੁਕਤ ਹੋ ਕੇ ਆ ਗਿਆ, ਉਹਨੂੰ ਅਸੀਂ ਗਿਆਰਾਂ ਹਜ਼ਾਰ ਰੁਪਈਆ ਜਿਹੜਾ ਇਨਾਮੀ ਰਾਸ਼ੀ ਦੇਣੀ ਹੈ ਤੇ ਨਾਲ ਪ੍ਰਸ਼ੰਸਾ ਪੱਤਰ ਦੇਣਾ। ਔਰ ਜਿਹੜੇ ਨਸ਼ਾ ਮੁਕਤ ਹੋਣ ਲਈ ਨੌਜਵਾਨ ਸਾਡੇ ਕੋਲੇ ਆ ਰਹੇ, ਜਿਹੜੇ ਸਾਡੇ ਦਾਖਲ ਵੀ ਕਰਾਏ ਆ ਹਸਪਤਾਲਾਂ ਦੇ ਵਿੱਚ, ਜਾਂ ਜਿਨ੍ਹਾਂ ਦਾ ਇਲਾਜ ਚੱਲ ਰਿਹਾ, ਉਹਨਾਂ ਨੂੰ ਅਸੀਂ ਓਨਾ ਚਿਰ ਉਹਦਾ ਇਲਾਜ ਕਰਾਉਂਦੇ ਰਹਿਣਾ ਜਿੰਨਾ ਚਿਰ ਉਹ ਨਸ਼ਾ ਮੁਕਤ ਨਹੀਂ ਹੋ ਜਾਂਦਾ। ਔਰ ਨਾਲ ਦੇਖੋ ਕਿੰਨੀ ਖੂਬਸੂਰਤ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਨੇ ਉਪਰਾਲਾ ਸ਼ੁਰੂ ਕੀਤਾ ਕਿ ਨਾਲ ਉਹਨਾਂ ਨੂੰ ਸਿਹਤਮੰਦ ਕਰਨ ਲਈ ਅਸੀਂ ਗਿਆਰਾਂ ਸੌ ਰੁਪਈਆ ਖੁਰਾਕ ਭੱਤਾ ਵੀ ਗ੍ਰਾਮ ਪੰਚਾਇਤ ਰਣਸੀਂਹ ਕਲਾਂ ਵੱਲੋਂ ਦਿੱਤਾ ਜਾਣਾ। ਇਹ ਆਪਣੇ ਆਪ ਵਿੱਚ ਇੱਕ ਵਿਚਿੱਤਰ ਤੇ ਖਾਸੀਅਤ ਗੱਲ ਆ ਕਿ ਨਸ਼ਾ ਛੱਡਣ ਵਾਲਿਆਂ ਨੂੰ ਪੈਸੇ ਵੀ ਦਿੱਤੇ ਜਾ ਰਹੇ ਆ, ਨਾਲ ਨਸ਼ਾ ਛੁਡਾਉਣ ਦਾ ਇਲਾਜ ਵੀ ਫ੍ਰੀ ਕਰਾਇਆ ਜਾ ਰਿਹਾ।
ਕੋਈ ਪਰਿਵਾਰ ਸਾਹਮਣੇ ਆਇਆ?
ਬਿਲਕੁਲ ਜੀ, ਬਹੁਤ ਸਾਰੇ ਪਰਿਵਾਰ ਸਾਡੇ ਕੋਲ ਨਸ਼ਾ ਮੁਕਤ ਹੋ ਹੋ ਕੇ ਆ ਚੁੱਕੇ ਆ ਸਾਡੇ ਕੋਲੇ। ਸਾਡੀਆਂ ਜਿਹੜੇ ਮੈਂਬਰ ਸਾਹਿਬਾਨ ਆ, ਉਹਨਾਂ ਵਾਰਡਾਂ ਦੇ ਮੈਂਬਰਾਂ ਕੋਲੇ ਉਹਨਾਂ ਨੇ ਆਪਣੇ ਨਾਂ ਦਰਜ ਕਰਵਾ ਦਿੱਤੇ ਆ ਤੇ ਉਹਨਾਂ ਨੂੰ ਅਸੀਂ ਆਉਣ ਵਾਲੇ ਮਹੀਨੇ ਵਿੱਚ ਲਗਭਗ ਛੇ ਤਰੀਕ ਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਛੇ ਤਰੀਕ ਨੂੰ ਅਸੀਂ ਆਪਣੇ ਪਿੰਡ ਵਿੱਚ ਪ੍ਰੋਗਰਾਮ ਰੱਖ ਕੇ, ਸੈਮੀਨਾਰ ਕਰਕੇ ਅਸੀਂ ਉਹਨਾਂ ਨੂੰ ਚੈੱਕਾਂ ਦੇ ਰੂਪ ਦੇ ਵਿੱਚ ਅਸੀਂ ਉਹ ਪੈ- ਇਨਾਮੀ ਰਾਸ਼ੀ ਦੇਣੀ, ਨਾਲ ਪ੍ਰਸ਼ੰਸਾ ਪੱਤਰ ਦੇਣੇ ਆ। ਔਰ ਜਿਹੜੇ ਨੌਜਵਾਨ ਸਾਡੇ ਕੋਲ ਨਸ਼ਾ ਛੱਡਣ ਲਈ ਆ ਰਹੇ ਆ, ਉਹਨਾਂ ਦਾ ਅਸੀਂ ਇਲਾਜ ਵੀ ਫ੍ਰੀ ਕਰਾ ਰਹੇ ਹਾਂ।